ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਨਵੇਂ ਬਲੌਗ 'ਚ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੈਸਲਮੇਰ ਦਾ ਕਿਲ੍ਹਾ, ਰਾਜਸਥਾਨ ਦੇ ਜੈਸਲਮੇਰ ਸ਼ਹਿਰ ਦਾ ਇਹ ਸੁਨਹਿਰੀ ਕਿਲ੍ਹਾ, ਜਿਹਨੂੰ ਸੋਨਾਰ ਕਿਲ੍ਹਾ ਵੀ ਕਹਿੰਦੇ ਆ। ਇਹਨੂੰ ਅੱਜ ਆਪਾਂ ਘੁੰਮਾਂਗੇ ਤੇ ਦਿਖਾਵਾਂਗੇ ਕਿਸ ਤਰ੍ਹਾਂ ਦਾ ਹੈਗਾ ਇਹ ਸਾਰਾ ਕਿਲ੍ਹਾ, ਤੇ ਇਹਦੇ ਵਿੱਚ ਕਾਫੀ ਲੋਕ ਵੀ ਰਹਿੰਦੇ ਆ। ਸਾਰਾ ਕੁਝ ਦੇਖਦੇ ਆ ਇਸ ਬਲੌਗ 'ਚ। ਇਹ ਆ ਸੁਨਹਿਰੀ ਕਿਲ੍ਹਾ, ਜਿਹਨੂੰ ਸੋਨਾਰ ਕਿਲ੍ਹਾ ਵੀ ਕਹਿੰਦੇ ਆ, ਰਾਜਸਥਾਨ ਦਾ। ਗਿਆਰਾਂ ਸੌ ਛਪੰਜਾ 'ਚ ਰਾਜਾ ਜੈਸਲ ਨੇ ਬਣਾਇਆ ਸੀ ਇਹਨੂੰ। ਤ੍ਰਿਕੂਟ ਪਹਾੜੀ ਦੇ ਉੱਤੇ ਇਹ ਬਣਿਆ ਹੋਇਆ। ਇਸ ਕਿਲ੍ਹੇ ਦੇ ਅੰਦਰ ਬਹੁਤ ਸਾਰੀਆਂ ਦੁਕਾਨਾਂ ਵੀ ਹੈਗੀਆਂ, ਜੇ ਹਰੇਕ ਤਰ੍ਹਾਂ ਦੀਆਂ ਦੁਕਾਨਾਂ ਇੱਥੇ, ਕੱਪੜੇ ਦੀਆਂ, ਸ਼ੋਪਿੰਗ ਵਾਸਤੇ ਹੋਰ। ਇੱਧਰ ਕਾਰ ਪਾਰਕਿੰਗ ਆ, ਸਾਹਮਣੇ ਦਰਵਾਜ਼ਾ ਇੱਕ, ਆਹ ਦਰਵਾਜ਼ਾ ਇਹਦਾ, ਤੇ ਕਾਫੀ ਚੜ੍ਹਾਈ ਬਹੁਤ ਜ਼ਿਆਦੇ ਆ। ਸਾਰਾ ਕਿਲ੍ਹਾ ਉੱਪਰ ਜਾਂਦੇ ਜਾਂਦੇ ਚੜ੍ਹਾਈ ਤੇ ਹੀ ਬਣਿਆ ਹੋਇਆ।
ਇਹ ਹੈ ਗਣੇਸ਼ ਪੋਲ, ਗਣੇਸ਼ ਦਰਵਾਜ਼ਾ। ਇਸ ਕਿਲ੍ਹੇ ਵਿੱਚ ਤਿੰਨ ਹਜ਼ਾਰ ਤੋਂ ਵੱਧ ਲੋਕ ਆ ਜਿਹੜੇ ਉਹ ਰਹਿੰਦੇ ਆ, ਘਰ ਆ ਲੋਕਾਂ ਦੇ ਪੱਕੇ ਆਪਦੇ। ਇਸ ਵਾਸਤੇ ਆਵਾਜਾਈ ਬਹੁਤ ਜ਼ਿਆਦਾ ਹੈ ਇਸ ਕਿਲ੍ਹੇ ਦੇ ਅੰਦਰ।
ਆਹ ਇਸ ਤਰ੍ਹਾਂ ਕੱਪੜਿਆਂ ਦੀਆਂ ਦੁਕਾਨਾਂ ਏ, ਕੱਪੜਾ ਉੱਪਰ ਐ ਟੰਗਿਆ ਕੰਧਾਂ ਦੇ ਉੱਤੇ। ਹਰੇਕ ਚੀਜ਼ ਦੀ ਪ੍ਰਦਰਸ਼ਨੀ ਇਹਨਾਂ ਨੇ ਕੰਧਾਂ ਦੇ ਉੱਤੇ ਟੰਗ ਕੇ ਕੀਤੀ ਹੁੰਦੀ ਹੈ। ਆਹ ਦੁਕਾਨਾਂ ਹਜੇ ਥੋੜ੍ਹਾ ਜਿਹਾ ਸੂਹਾ ਐ ਖੁੱਲ੍ਹਿਆ ਨਹੀਂ। ਆਹ ਕੁਛ ਹਿਸਟਰੀ ਲਿਖੀ ਹੋਈ ਆ। ਆਹ ਬਾਈ ਆ ਬੈਠਾ, ਇਹਦੀ ਦੁਕਾਨ ਆ ਇਹ। ਇਹ ਆ ਸੈਮ ਵਿਲੇਜ ਟੂਰ ਵੀ ਵੇਚਦੇ ਆ, ਇਹ ਲਾਇਆ ਇਹਨਾਂ ਨੇ। ਆਹ ਇੱਕ ਹੋਰ ਦਰਵਾਜ਼ਾ ਆ ਗਿਆ ਕਿਲ੍ਹੇ ਦਾ। ਸਨਸੈਟ ਵਿਊ ਪੁਆਇੰਟ ਆ ਇੱਥੇ ਇਸ ਸਾਈਡ ਆ ਗਲੀ ਦੇ ਵਿੱਚ ਜਾ ਕੇ। ਇਸ ਤਰ੍ਹਾਂ ਇੱਧਰ ਮੰਦਿਰ ਬਣੇ ਹੋਏ ਆ ਸਾਰੇ। ਆਹ ਗਲੀ 'ਚ ਅੱਗੇ ਜਾ ਕੇ ਸਨਸੈਟ ਵਿਊ ਪੁਆਇੰਟ ਆ।
ਐਂ ਗਲੀਆਂ ਇੱਧਰ ਭਰੀਆਂ ਵੀਆਂ ਸਾਰੀਆਂ ਹੀ ਕੱਪੜਿਆਂ ਨਾਲ। ਨਾ ਮੈਮਰੀਜ਼ ਆਫ ਜੈਸਲਮੇਰ, ਇਸ ਤਰ੍ਹਾਂ ਦੀਆਂ ਚੀਜ਼ਾਂ ਪਈਆਂ ਇੱਥੇ। ਸਨਸੈਟ ਵਿਊ ਪੁਆਇੰਟ ਲਈ ਆਹ ਉੱਪਰ ਵੇਖੋ ਕਿੰਨਾ ਸੋਹਣਾ ਬਾਰੀਆਂ ਤੇ ਉੱਤੇ ਲੱਗਿਆ।
ਆਹ ਇੱਕ ਕੱਪੜੇ ਦੀ ਦੁਕਾਨ ਆ, ਇਹਨਾਂ ਕੋਲ ਰਾਜਸਥਾਨੀ ਬੈਗ ਤੇ ਹੋਰ ਸਮਾਨ ਜਿਹੜਾ ਦਿਸਦਾ ਆਹ ਪਿਆ, ਇਹ ਵੇਚਦੇ ਆ ਇਹ। ਇਸੇ ਤਰ੍ਹਾਂ ਦੀਆਂ ਬਹੁਤ ਦੁਕਾਨਾਂ।
ਆਹ ਇਸ ਤਰ੍ਹਾਂ ਦੁਕਾਨਾਂ ਇੱਥੇ। ਆਹ ਬੈਗਾਂ ਦੀ ਦੁਕਾਨ ਆ, ਆਹ ਕੱਪੜੇ ਦੀ ਦੁਕਾਨ ਆ, ਇੱਕ ਹੋਰ ਕੱਪੜੇ ਦੀ ਆ ਇੱਧਰ। ਆ ਇੱਧਰ ਕਾਫੀ ਡਿਜ਼ਾਈਨ ਆ ਪਏ ਚੁਵਿਆ। ਆਹ ਸਿਲਕ ਵੂਲ ਆ, ਕੈਮਲ ਵੂਲ ਆ, ਇਸ ਤਰ੍ਹਾਂ ਦਾ ਸਮਾਨ ਸਾਰਾ ਮਿਲਦਾ ਇੱਥੋਂ। ਆ ਇੱਕ ਮੰਦਰ ਆ ਇੱਥੇ ਵਿੱਚ। ਆ ਇੱਕ ਇੱਧਰ ਹਾਥੀ ਪਿਆ ਹੈ, ਘੋੜੇ ਆ। ਦੁਕਾਨਾਂ ਬਹੁਤ ਆ ਇੱਥੇ ਦਿਖਾਉਣ ਵਾਸਤੇ। ਇਸ ਤਰ੍ਹਾਂ ਦਾ ਸਮਾਨ ਇੱਥੇ ਮਿਲਦਾ। ਇੱਥੇ ਲੋਕਾਂ ਦੇ ਘਰ ਆ, ਲੋਕ ਰਹਿੰਦੇ ਇੱਥੇ, ਪੱਕੇ ਘਰ ਆ ਲੋਕਾਂ ਦੇ ਆਪਦੇ ਕਿਲ੍ਹੇ ਦੇ ਵਿੱਚ। ਤਰ੍ਹਾਂ ਲੋਕਾਂ ਦੇ ਘਰ ਬਣੇ ਹੋਏ ਆ ਨਿੱਕੇ ਨਿੱਕੇ ਇਹਦੇ ਕਿਲ੍ਹੇ ਦੇ ਵਿੱਚ। ਰਾਜੇ ਦੇ ਟਾਈਮ ਤੋਂ ਹੀ ਰਹਿੰਦੇ ਆ ਲੋਕ ਇੱਥੇ। ਸਨਸੈਟ ਪੁਆਇੰਟ ਉੱਪਰੋਂ ਇੱਥੋਂ ਸਾਰੇ ਉਹ ਗੁਰਦੁਆਰਾ ਸਾਹਿਬ ਵੀ ਇੱਕ ਸ਼ਹਿਰ ਦਾ ਜਿਹੜਾ ਇਸ ਤਰ੍ਹਾਂ ਵਿਊ ਦਿਖਦਾ। ਜੈਸਲਮੇਰ ਸ਼ਹਿਰ ਦੇ ਬਾਹਰ-ਬਾਹਰ ਇਹ ਪੌਣ ਚੱਕੀਆਂ ਲੱਗੀਆਂ ਹੋਈਆਂ।
ਇਸ ਕਿਲ੍ਹੇ ਦੇ ਵਿੱਚ ਅਲੱਗ ਹੀ ਦੁਨੀਆ ਵੱਸਦੀ ਆ। ਬਹੁਤ ਸਾਰੇ ਲੋਕ ਇੱਥੇ ਆਪਣੇ ਘਰ ਆ, ਪੱਕੇ ਘਰ ਆ ਉਹਨਾਂ ਦੇ, ਰਿਹਾਇਸ਼ ਆ ਪੱਕੀ ਆ ਉਹਨਾਂ ਦੀ। ਖਰੀਦਣ ਵਾਸਤੇ ਦੁਕਾਨਾਂ ਅੰਦਰ ਕਾ ਬਾਜ਼ਾਰ ਕਾਫੀ ਜ਼ਿਆਦਾ ਆ। ਗਿਆਰਾਂ ਸੌ ਛਪੰਜਾ ਦਾ ਬਣਿਆ ਹੋਇਆ ਇਹ ਕਿਲ੍ਹਾ, ਜਿੱਥੇ ਧੁੱਪ ਪੈਂਦੀ ਉੱਥੋਂ ਜ਼ਿਆਦਾ ਚਮਕਦਾ। ਚਮੜੇ ਦੇ ਬੈਗਾਂ ਦੀ ਦੁਕਾਨ ਆ, ਚਮੜੇ ਦੇ ਬਣੇ ਵੇ ਆਹ ਊਠ ਆ ਇੱਥੇ, ਆ ਬੈਗ ਆ, ਚਮੜੇ ਦੀ ਦੁਕਾਨ ਆ। ਆਏ ਸੀ ਅੱਜ ਦਾ ਬਲੌਗ, ਜੈਸਲਮੇਰ ਦਾ ਕਿਲ੍ਹਾ ਦੇਖਿਆ ਜਿਹ 'ਚ ਕਿਵੇਂ ਦਾ ਲੱਗਿਆ ਦੱਸਣਾ ਕਮੈਂਟ ਕਰਕੇ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਧੰਨਵਾਦ।